ਦੀ ਸੂਈ ਹੋਈ ਹੈ।
ਹੋਊਗਾ ਵੀ ਡੇਢ ਕੁ ਮਹੀਨਾ ਬਸ।
ਚੱਲਦੀ ਆ ਮੇਮਣੀ ਨੂੰ ਪੂਰੀ।
ਹਾਂ ਹਾਂ, ਪੂਰਾ ਜੀ ਨਾ ਛੱਡ ਲਓ।
ਛੱਡੀ ਮਾੜੀ ਜੀ ਥੱਲੇ। ਆਪਣੇ ਬਾਰੇ ਚ ਇਹ ਹੋਊ ਤੇਰੇ ਗਰੀਬੀ ਦਾ ਵੀ ਠੀਕ ਹੈ ਗੱਲ।
ਆ ਜਾ ਵੀ ਆ ਜਾ।
ਆਪਾਂ ਤੇਰਾ ਗਰੀਬ ਦਾ ਗਰੀਬ ਕੰਮ ਕਰਾਵਾਂਗੇ, ਠੀਕ ਹੈ ਭਾਈ। ਲੈਂਦੀ ਐ ਮੇਮਣੀ ਵੀ ਲੰਗੂਰ ਬਾਂਦਰ ਜਿੱਡੀ ਐ। ਬਸ ਬਾਈ ਬਸ ਬਸ, ਇਹਨੂੰ ਚੈੱਕ ਕਰ ਲਈ। ਸੌਦਾ ਬਣੇ ਨਾ ਬਣੇ ਤੇਰੀ ਅਸੀਂ ਟੱਸ ਵੀ ਕਿਉਂ ਭੰਨੀ ਐ ਟਰੈਕਟਰ ਦੀ?
ਨਹੀਂ, ਉਹ ਤਾਂ ਠੀਕ ਆ ਜੀ।
ਟੱਸ ਫੁੱਟ ਗਈ ਤੇਰੀ ਬੱਕਰੀ ਨਹੀਂ ਵਿਕਣੀ, ਐ ਖੜਾ ਟੁੱਟ ਜੂ।
ਚਲੋ ਕੋਈ ਨਹੀਂ।
ਕਿਉਂ ਵੀ ਗਲਤ ਕੰਮ ਨਹੀਂ ਕਰਦੇ ਕਿਸੇ ਦਾ। ਲਵੇਂਗਾ ਹੁਣ? ਪਸੰਦ ਹੈ ਜੱਟ ਦੇ ਘਰ ਦੀ ਬੱਕਰੀ ਆ। ਗੱਲ ਸੁਣ ਮੂਰਖਾ, ਕੀਲੇ ਤੇ ਖਾਣ ਵਾਲੀ ਆ ਕਾਕੰਡਾ।
ਕਰਦੀ ਆ ਬਈ ਜਮਾ ਕੱਖ ਦੀ
ਜੇ ਤੂੰ ਇੱਜੜ ਦੀ ਬੱਕਰੀ ਲਵੇਂਗਾ ਤੇਲੇ ਮਹੀਨਾ ਤਾਂ ਮਿਆਂ ਮਿਆਂ ਹੀ ਕਰੀ ਜੂ। ਇਹਨੂੰ ਕਿਤੇ ਬੰਨਦੀ, ਦਿਹਾੜੀ ਵਗ ਗਿਆ, ਆਪਦਾ ਕੰਮ ਤੇ ਵਗ ਗਿਆ, ਇਹਨੂੰ ਜਵਾਕ ਵੀ ਸਾਂਭ ਲੈਣਗੇ ਸਿੱਧੀ।
ਮਗਰ ਵੀ ਇਹਦੇ ਬੱਟ ਆ ਬਈ।
ਤੇਰੇ ਬਾਰੇ ਚ ਆਜੂ, ਠੀਕ ਹੈ।
ਡਰ ਲੈ ਫਿਰ ਪੁੱਛ ਲਾ।
ਆਪਾਂ ਤਾਂ ਕਹਿ ਕੇ 2 ਰੁਪਏ ਦਲਾਲੀ ਜੇ ਤੇਥੋਂ ਲੈਣੀ ਨਾ ਤੂੰ ਉੱਥੋਂ ਲੈਣੀ।
ਠੀਕ ਹੈ ਜੀ, ਉਹ ਤਾਂ ਗੱਲ ਸਿਆਣੀ ਕਰ।
ਉਹਦਾ ਸਾਈ ਕੱਢ ਜੇ ਪਸੰਦ ਹੈ। ਹੈ ਮੇਮਣੀ ਵੀ ਵਧੀਆ ਬੱਕਰੀ ਥੱਲੇ ਧਾਰਾਂ ਮੈਂ ਮਾਰ ਕੇ ਦੇਖ ਲੈਣਾ।
ਬਹੁਤ ਸੋਹਣੀ ਧਾਰ ਹੈ।
ਠੀਕ ਹੈ, ਪੋਲੀ ਲਿਓਟਿਆ, ਕੋਈ ਥਣ ਚੱਡੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਬਹੁਤ ਵਧੀਆ। ਬਹੁਤ ਵਧੀਆ।
ਲੈ ਬੰਦੇ ਨੇ ਗੱਲ ਕਰੀ ਆ ਵੇਚਣ ਵਾਲੀ, ਉਹ ਆਪਾਂ ਵੀ ਗੱਲ ਲੈਣ ਵਾਲੀ ਉਹ ਕਰਾਂਗੇ, ਕਪਾਰ ਨਹੀਂ ਮਾਰਦੇ ਅਗਲੇ।
ਆਹੋ ਦੇ।
ਬੱਕਰੀ ਭਾਜ ਹੈ, ਪਸੰਦ ਹੈ ਤੇਰੇ।
ਐਵੇਂ 18 20 ਮੰਗਣ ਦਾ ਫਿਰ ਆਪਾਂ ਵੀ ਨਹੀਂ ਗੱਲ ਕਰੀ ਹੋਈ ਤੁਹਾਡੇ।
ਲੈ ਲਾਣੇਦਾਰਾ ਗੱਲ ਸੁਣ ਲੈ ਮੇਰੀ।
ਠੀਕ ਹੈ।
ਰੁਪਈਆ ਕਹਿ ਕੇ ਤੇਥੋਂ ਲਊਂਗਾ, ਜੋ ਕੁਛ ਲਊਂ ਕਹਿ ਕੇ ਤੇਥੋਂ ਲਊਂ, ਮੈਂ ਕੋਈ ਚੋਰੀ ਨਹੀਂ ਕਰਦਾ।
ਠੀਕ ਹੈ।
ਆ ਲੈ ਫੜ ਵੇਚਤੀ 14,000 ਦੀ ਵੇਚ,
ਦੱਸੋ ਜੀ, ਦੱਸੋ ਕੋਈ ਨਹੀਂ।
ਬਸ ਹਾਂ,
ਚਲੋ ਠੀਕ
ਜੇ ਖੁਸ਼ ਹੈ
ਸਹੀ ਗੱਲ
ਹੈ, ਤੁਹਾਡੇ ਨਹੀਂ ਖੁਸ਼ ਚੱਲ ਤੁਹਾਡੇ ਸਾਨੂੰ ਕਿਹੜਾ।
ਤਾਂ ਦੇ ਬਸ ਰੁਪਈਏ। ਬਹੁਤੀਆਂ ਗੱਲਾਂ ਮੈਂ ਜਾਣਦੀ ਨੀ। ਘੰਟਾ ਤੇਰੇ ਨਾਲ ਮੈਂ ਇੱਥੇ ਗਾਦਲ ਪਾਈ ਰੱਖਾਂ।
ਨਹੀਂ ਨਹੀਂ, ਠੀਕ ਹੈ ਲਾ।
ਨਹੀਂ, ਠੀਕ ਹੈ, ਮਾਲ ਮੁੱਲ ਹੀ ਆ।
ਉਹਨੇ ਠੀਕ ਮੰਗਿਆ, ਇਹਨੇ ਠੀਕ ਲਾਇਆ।
ਲੈਣ ਵਾਲੇ ਵੀ
ਉਹਨੇ
ਅਸੀਂ ਮੰਗਿਆ ਵੀ ਜਮਾ
ਦੇਣੇ ਆ।
ਮੰਗੇ ਹੀ ਮਾਲ ਮੁੱਲਿਆ ਵਿਚਾਰੇ ਨੇ, ਭਲੇ ਮਾਨਸ ਬੰਦਾ ਹੈ ਉਹ, ਭਲੇ ਮਾਨਸ ਬੰਦਾ ਹੈ ਉਹ, ਉਹਨੇ ਮੰਗੀ
ਸਹੀ ਜਾਇਜ਼ ਜੀ ਉਹ ਕਰਿਆ ਹੋਇਆ ਤਾਂ
ਲੈਣ ਵਾਸਤੇ ਵੀ ਮਾਲ ਮੁੱਲ ਹੈ ਤੇ ਦੇਣ ਵਾਸਤੇ ਵੀ।
ਠੀਕ ਹੈ।
ਹਾਂ, 25 ਮੰਗੀ ਜਾਂਦਾ ਨਾ।
ਫੇਰ ਜੇ ਇਹਨੇ ਰੱਖਣੀ ਆ ਘਰੇ ਪਹਿਲੀ ਵਾਰ ਚੰਗੀ ਮੇਮਣੀ, ਅੱਜ 5-4 ਹਜ਼ਾਰ ਦੀ ਥੱਲੇ ਕੀ ਮਹਿੰਗੀ ਹੈ ਜੀ ਇਹ?
ਨਾ ਬੇਵਣੀ ਨਾਲ ਬਾਕੀ ਵੀ ਫਿਰ ਤਾਂ ਚੋਲਾ ਚੂਲਾ ਜਿਹੜਾ ਹੁੰਦਾ ਜੇ ਇਹ ਖੜ ਲੱਗ ਗਈ ਯਾਰ ਬੇਈਮਾਨੀ ਕਰਨੀ ਹੋਵੇ ਤਾਂ ਫਿਰ ਤਾਂ ਆਪਾਂ ਨੂੰ ਹੁੰਦਾ
ਚੰਗਾ ਦੁੱਧ ਪੀਊਗਾ ਗਰੀਬ ਆਦਮੀ। ਫੇਰ ਲੋਕ ਕਹਿੰਦੇ ਰਾਜੂ ਠੱਗੀਆਂ ਲਵਾਉਂਦਾ। ਕਾਹਦੀ ਠੱਗੀ ਲਵਾਉਂਦਾ? ਮੈਂ ਸਹੀ ਕੰਮ ਕਰਾਉਣਾ।
ਨਹੀਂ ਨਹੀਂ, ਬਹੁਤ ਸੌਦਾ ਸੋਹਣਾ।
ਸਹੀ ਗੱਲ ਹੈ ਜੀ, ਸਹੀ।
ਇਹ।
ਆਪਾਂ ਗਲਤ ਕਿਉਂ ਕਿਸੇ ਨਾਲ ਕਰਾਈਏ? ਕਹਿ ਕੇ ਰੋਟੀ ਲੈਣੀ ਆ ਵੀ ਮਿਹਨਤ ਦੀ।
ਨਹੀਂ, ਉਹ ਤਾਂ ਹੱਕ ਹੀ ਹੈ ਜੀ ਫਿਰ ਜਿਹੜਾ ਕਰਨਾ ਵੀ ਚਲੋ 100 100 ਜਿਹੜਾ ਬਣਦਾ ਹੈ।
ਦੇ ਵਿਚਾਰੇ ਨੂੰ ਪੈਸੇ ਬਾਈ। ਨਵੀਂ ਬੱਕਰੀ ਐ, ਦੋ ਸੂਏ ਪੀ ਲੈ ਆਰਾਮ ਨਾਲ, ਫਿਰ ਵੇਚ ਲਈ। ਪੱਠ ਪਰ ਰੱਖ ਲਈ ਇਹਦੀ, ਗਾਂ ਨੂੰ ਵੇਚ ਲਈ। ਬੱਕਰੀ ਤਿਆਰ ਹੋ ਜੂ ਤੇਰੀ ਨਾਲ ਹੈ।
ਆ ਜਲਦੀ ਆ ਜਾ, ਗੱਡੀ ਚ ਬੰਦਾ ਲਾਉਂਗਾ।
ਬਾਲੀ ਮਹਿੰਗੀ ਲੈ ਕੇ ਅਗਲਾ ਲੁੱਟ ਜੇ ਬੋਲੇ ਵਿਚਾਰਾ, ਕੱਲ ਨੂੰ ਲੋਟ ਆਵੇ ਨਾ ਆਵੇ, ਅਗਲਾ ਅੱਧ ਮੁੱਲ ਵੇਚਦਾ ਫਿਰੇ, ਫਿਰ ਕਹਿੰਦਾ ਰਾਜੂ ਨੇ ਮਹਿੰਗੀ ਦਵਾਤੀ।
ਉਹ ਕੁਦਰਤੀ ਹੈ, ਅਸੀਂ ਵੀ 18 18 ਕਰਦਾ ਤੇ
ਦੱਸ ਰਾਜੂ ਕਿੱਧਰ ਮਰੇ ਵਿੱਚ ਵਿਚਾਲੇ, ਕਦੇ ਉਧਰ ਕਹਿੰਦੇ ਰਾਜੂ ਨੇ ਮਹਿੰਗੀ।
18 ਮੁੱਲ ਧਰੀ ਬੈਠੇ ਸੀ ਅਸੀਂ ਵੀ ਕੁਛ ਤੁਹਾਡੇ ਉਹ ਕੁਦਰਤੀ ਸੌਦੇ ਨਾਲ ਦਾ
ਮੇਮਣੀ ਹੈ ਨਾ?
ਬਾਬਾ ਤੇਰੀ ਭਾਜ ਬੱਕਰੀ ਆ, ਸਹੀ ਰੁਪਈਆਂ ਦੀ ਮੰਗੇ ਨੇ ਤੈਂ।
ਕਰਕੇ ਨਾ। ਨਹੀਂ, ਉਹ 15 ਆ ਗਿਆ, 15 ਹੀ ਤੁਹਾਨੂੰ ਕਹਿਤਾ ਉਹ।
ਦੰਦ ਕਿਵੇਂ ਰਾਜੂ ਇਹ?
ਨਵੀਂ ਆ ਜੀ, ਜਮਾ ਨਵੀਂ।
ਅੱਛਾ, ਚੈੱਕ ਕਰਾ।
ਲੈ ਮੋਤੀਆਂ ਵਰਗੇ ਚਿੱਟੇ, ਲੈ ਦੰਦ
ਕਰਦੀ।
ਵਧੀਆ ਰੇਟ 'ਚ ਮਿਲ ਗਈ ਹੈ ਨਾ।
ਬੁਰਸ਼ ਕਰਦੀ ਐ। ਮੈਂ ਵੀ ਕਹਿ ਨਹੀਂ ਲੱਗਿਆ ਵੇਲਾ।
ਇਹ ਜੀ ਮੇਰਾ ਖਿਆਲ ਹੈ ਪੂਰੇ 8 ਦੰਦੇ ਨੇ। ਵਧੀਆ ਰੇਟ 'ਚ ਹੈ। ਉਹ ਗਰੀਬ ਆਦਮੀ ਦੁੱਧ ਪੀ ਲੂ, ਆਪਾਂ ਨੂੰ ਕੀ ਹੈ।
ਦੁੱਧ ਲੇਵੇ ਦੀ ਮਾੜੀ ਨਹੀਂ ਬਾਈ ਦੁੱਧ ਤਾਂ ਪੂਰੀ ਉਹ ਤਿੰਨ ਵਾਰੀ ਬੱਕਰੀ ਦੁਬਾਲਾ ਪੱਟ ਚੌਂਗੇ ਹਟੀ ਤੜਕੇ ਦੀ ਚੁੰਗੀ ਜਾਂਦੀ ਆ ਪੱਟ।
ਨਾ ਨਾ, ਠੀਕ ਹੈ ਲਾਂਦਰਾ ਯਾਰ, ਕੋਈ ਮਹਿੰਗੀ ਨਹੀਂ ਇਹ ਬੱਕਰੀ, ਕੋਈ ਮਹਿੰਗੀ ਨਹੀਂ, ਬਹੁਤ ਵਧੀਆ ਬੱਕਰੀ ਹੈ।
ਚੁੰਗੀ ਨੇ ਤੜਕੇ ਹੁਣ ਤੱਕ ਪਿੰਜਰੇ ਤਾੜੀ ਹੈ।
ਉਹ ਜੇ ਇਹ ਚੋਊਗਾ ਚੋਈ ਜਾਊ, ਨਹੀਂ ਚੋਊ ਤਾਂ ਆਪਦਾ ਦੁੱਧ ਪੀ ਜਾਊ ਮੇਮਣੀ ਆਪਦੀ ਮਾਂ ਦਾ।
ਦੁੱਧ ਪੀ ਜਾਊ। ਦਿਨਾਂ ਚ ਜਾਊਗੀ ਮੇਮਣੀ।
ਇਹ ਤਾਂ ਮਹਾ 2 ਮਹੀਨਿਆਂ ਨੂੰ ਪੱਠ ਬਣ ਜੂ ਚੁੰਗ ਚੁੰਗ।
ਰਾਜੂ।
ਕਾਲੀ ਡੰਜ ਹੈ ਨਾਖ ਵਰਗੀ। ਇਹਦਾ ਕੀ ਮਾੜਾ ਜੀ?